ਸ਼੍ਰੋਮਣੀ ਕੌਰ ਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਪਿਛਲੇ ਦਿਨੀ ਡਾਕਟਰ ਮਨਮੋਹਨ ਸਿੰਘ ਦੀ ਤਸਵੀਰ ਕੇਂਦਰੀ ਸਿੱਖ ਅਜਾਇਬ ਘਰ ਦੇ ਚਲਾਉਣ ਦਾ ਐਲਾਨ ਕੀਤਾ ਗਿਆ ਉਸ ਤੋਂ ਬਾਅਦ ਬਹੁਤ ਸਾਰੇ ਸਿੱਖ ਹਲਕਿਆਂ ਦੇ ਵਿੱਚ ਇਸ ਗੱਲ ਦੇ ਵਿਰੋਧਤਾ ਹੋ ਰਹੀ ਆ ਕਿ ਡਾਕਟਰ ਸਿੰਘ ਦੀ ਤਸਵੀਰ ਕੇਂਦਰੀ ਸਿੱਖ ਅਜਾਇਬ ਘਰ ਦੇ ਚ ਨਹੀਂ ਲੱਗ ਸਕਦੀ ਔਰ ਬਹੁਤ ਸਾਰੇ ਲੋਕ ਜਿਹੜੇ ਸੱਚਾਈ ਤੋਂ ਅਣਜਾਣ ਨੇ ਉਹ ਇਹ ਸਮਝਦੇ ਨੇ ਕਿ ਡਾਕਟਰ ਮਨਮੋਹਨ ਸਿੰਘ ਇੱਕ ਚੰਗੇ ਸਿੱਖ ਹੀ ਜਿਨ੍ਹਾਂ ਨੇ ਸਿੱਖੀ ਦਾ ਨਾਮ ਪੂਰੀ ਦੁਨੀਆ ਦੇ ਵਿੱਚ ਰੌਸ਼ਨ ਕੀਤਾ ਇਸ ਕਰਕੇ ਉਹਨਾਂ ਦੀ ਤਸਵੀਰ ਕੇਂਦਰੀ ਸਿਕਾਜਬ ਕਰਦੇ ਵਿੱਚ ਲੱਗਣੀ ਚਾਹੀਦੀ ਹੈ ਅਸੀਂ ਡਾਕਟਰ ਸਿੰਘ ਦੀ ਤਸਵੀਰ ਕੇਂਦਰੀ ਸਿਕਾਜਬ ਕਰਦੇ ਵਿੱਚ ਲੱਗਣ ਦੇ ਕਿਉਂ ਵਿਰੋਧ ਦੇ ਵਿੱਚ ਉਸ ਦੇ ਬਾਰੇ ਦੇ ਚਾਪ ਜਿਹਦੇ ਨਾਲ ਵਿਚਾਰ ਸਾਂਝੇ ਕਰ ਰਹੇ ਹਾਂ ਉਹ ਦਿਨ ਜਦੋਂ ਪੰਜਾਬ ਦੇ ਵਿੱਚ ਪੂਰੇ ਜ਼ੋਰ ਤੇ ਨਾਲ ਹਕੂਮਤ ਵੱਲੋਂ ਮਨੁੱਖੀ ਅਧਿਕਾਰਾਂ ਦਾ ਕਾਣ ਕੀਤਾ ਜਾ ਰਿਹਾ ਸੀ ਤੇ 1993 ਦਾ ਸਮਾਂ ਜਸਤਰਾਂ ਦਾ ਸੀਓ ਸਾਨੂੰ ਸਾਰਿਆਂ ਨੂੰ ਪਤਾ ਜਿਸ ਤਰੀਕੇ ਦੇ ਨਾਲ ਕਿ ਇੱਥੇ ਪੰਜਾਬ ਦੀ ਧਰਤੀ ਦੇ ਉੱਤੇ ਪੂਰਾ ਕਾਣ ਕੀਤਾ ਜਾ ਰਿਹਾ ਸੀ ਸਰਕਾਰ ਵੱਲੋਂ ਉਹਨਾਂ ਦਿਨਾਂ ਦੇ ਵਿੱਚ ਡਾਕਟਰ ਮਨਮੋਨ ਸਿੰਘ ਹੀ ਸੀ ਜਿਹੜੇ ਮਨੁੱਖੀ ਅਧਿਕਾਰਾਂ ਦੀ ਕਾਨਫਰੰਸ ਵਿਆਨਾ ਦੇ ਵਿੱਚ ਜਦੋਂ ਚੱਲ ਰਹੀ ਸੀ 1993 ਦੇ ਵਿੱਚ ਤੇ ਭਾਰਤ ਦੇ ਪ੍ਰਤੀਨਿਧ ਬਣ ਕੇ ਉੱਥੇ ਗਏ ਉੱਥੇ ਜਾ ਕੇ ਬੋਲੇ ਔਰ ਉਹਨਾਂ ਨੇ ਇਹ ਕਿਹਾ ਕਿ ਪੰਜਾਬ ਦੇ ਵਿੱਚ ਕਿਸੇ ਵੀ ਤਰ੍ਹਾਂ ਦਾ ਮਨੁੱਖੀ ਅਧਿਕਾਰਾਂ ਦਾ ਕਾਹਨ ਨਹੀਂ ਹੋ ਰਿਹਾ ਔਰ ਡਾਕਟਰ ਮਨਮੋਨ ਸਿੰਘ ਹੀ ਸੀ ਜਿਨ੍ਹਾਂ ਨੇ ਉੱਥੇ ਜਾ ਕੇ ਭਾਰਤੀ ਸੁਰੱਖਿਆ ਬਲਾਂ ਦਾ ਜਿਹੜੇ ਕਿ ਪੰਜਾਬ ਦੇ ਵਿੱਚ ਪੂਰੀ ਤਰ੍ਹਾਂ ਦੇ ਨਾਲ ਮਨੁੱਖੀ ਅਧਿਕਾਰਾਂ ਦਾ ਕਾਹਨ ਕਰ ਰਹੇ ਸੀ ਉਹਨਾਂ ਦੀ ਪਿੱਠ ਇੱਕ ਤਰੀਕੇ ਦੇ ਨਾਲ ਲੱਗਣ ਨਹੀਂ ਦਿੱਤੀ ਔਰ ਉਹਨਾਂ ਨੂੰ ਉਹਨਾਂ ਦੇ ਪਰਦਾ ਕੀਤਾ ਕਿ ਪੰਜਾਬ ਦੇ ਵਿੱਚ ਕੁਝ ਵੀ ਗਲਤ ਨਹੀਂ ਹੋ ਰਿਹਾ ਉਸ ਦੇ ਨਾਲ ਹੀ ਡਾਕਟਰ ਮਨਮੋਹਨ ਸਿੰਘ 2004 ਦੇ ਜਿਵੇਂ ਪ੍ਰਧਾਨ ਮੰਤਰੀ ਬਣੇ ਤਾਂ ਬਹੁਤ ਸਾਰਿਆਂ ਨੂੰ ਲੱਗਿਆ ਕਿ ਸ਼ਾਇਦ ਕੁਝ ਸਿੱਖ ਹਿੱਤਾਂ ਦੇ ਪ੍ਰਤੀ ਸਿਕ ਹੱਕਾਂ ਦੇ ਪ੍ਰਤੀ ਕੁਝ ਫੈਸਲੇ ਲਏ ਜਾਣਗੇ ਪਰ 10 ਸਾਲ ਭਾਰਤ ਦੇ ਉੱਚ ਅਹੁਦੇ ਦੇ ਰਹਿਣ ਦੇ ਬਾਵਜੂਦ ਵੀ ਡਾਕਟਰ ਮਨਮੋਹਨ ਸਿੰਘ ਭਾਰਤ ਦੇ ਸੰਵਿਧਾਨ ਦੇ ਵਿੱਚ ਇੱਕ ਛੋਟੀ ਜੀ ਸੋਧਨੀ ਕਰਵਾ ਸਕੇ ਉਹਨੂੰ ਐਮੈਂਡਮੈਂਟ ਨਹੀਂ ਕਰਵਾ ਸਕੇ ਔਰ ਜਿਹੜਾ ਧਾਰਾ 25 ਬੀ 2 ਦਾ ਮਸਲਾ ਸਿੱਖਾਂ ਦਾ ਜਿਸ ਤੇ ਸਿੱਖਾਂ ਨੂੰ ਇੱਕ ਵੱਖਰੀ ਕੌਮ ਦੀ ਮਾਨਤਾ ਦਿਵਾਉਣੀ ਆ ਉਹਦੇ ਵਿੱਚ ਵੀ ਉਹ ਕੁਝ ਨਹੀਂ ਕਰ ਸਕੇ ਸੋ ਉਹਨਾਂ ਦਾ 10 ਸਾਲ ਦਾ ਟਾਈਮ ਪੀਰੀਅਡ ਵੀ ਇੱਕ ਤਰੀਕੇ ਦੇ ਨਾਲ ਜਿਹੜਾ ਲੋਕਨ ਉਹਨਾਂ ਤੋਂ ਆਸ ਸੀ ਉਹਦੇ ਤੇ ਖਰੇ ਨਹੀਂ ਉਤਰੇ ਉਹਨਾਂ ਕੋਈ ਕੁਝ ਵੀ ਐਸਾ ਫੈਸਲਾ ਨਹੀਂ ਲਿਆ ਜਿਹਦੇ ਜਿਹਦੇ ਨਾਲ ਸਿੱਖ ਕੌਮ ਦਾ ਮਾਣ ਬਹੁਤ ਉੱਪਰ ਗਿਆ ਹੋਵੇ ਜਾਂ ਪੰਜਾਬ ਲਈ ਜਾਂ ਸਿੱਖਾਂ ਲਈ ਉਹਨਾਂ ਨੇ ਕੋਈ ਬਹੁਤ ਵਧੀਆ ਕੰਮ ਕੀਤਾ ਹੋਵੇ ਉਹ ਵੀ ਗਿਆਨੀ ਜਲ ਸਿੰਘ ਵਾਂਗੂ ਇੱਕ ਕਟਪੁਤਲੀ ਦੇ ਤੌਰ ਤੇ ਉੱਤੇ ਸਾਬਤ ਹੋਏ ਨੇ ਜਿਹੜੇ ਸਾਰੀ ਉਮਰ ਆਪਣੀ ਕਾਂਗਰਸ ਦੇ ਲਈ ਔਰ ਗਾਂਧੀ ਪ੍ਰਵਾਦ ਦੇ ਲਈ ਵਫਾਦਾਰ ਰਹੇ ਨੇ ਨਾ ਕਿ ਸਿੱਖ ਕੌਮ ਦੇ ਲਈ ਸੋ ਡਾਕਟਰ ਸਿੰਘ ਇੱਕ ਚੰਗੇ ਸਿੱਖ ਹੋ ਸਕਦੇ ਪਰ ਕੇਂਦਰੀ ਸਿੱਖ ਅਜਾਇਬ ਘਰ ਉਹਨਾਂ ਲੋਕਾਂ ਦੀਆਂ ਤਸਵੀਰਾਂ ਲਗਾਉਣ ਦੇ ਲਈ ਆ ਜਿਨ੍ਹਾਂ ਨੇ ਸਿੱਖ ਕੌਮ ਦੇ ਲਈ ਕੁਝ ਕੀਤਾ ਜਿਨ੍ਹਾਂ ਨੇ ਸਿੱਖ ਕੌਮ ਦੇ ਲਈ ਸ਼ਹਾਦਤਾਂ ਪਾਈਆਂ ਔਰ ਉਹਦੇ ਨਾਲ ਹੀ ਅਸੀਂ ਇਹ ਵੀ ਗੱਲ ਮੰਨਦੇ ਆ ਕਿ ਇਸ ਟਾਈਮ ਸੇਕਾ ਅਜਾਇਬ ਘਰ ਦੇ ਵਿੱਚ ਬਹੁਤ ਸਾਰੀਆਂ ਤਸਵੀਰਾਂ ਉਹ ਵੀ ਲੱਗ ਚੁੱਕੀਆਂ ਨੇ ਜਿਹੜੀਆਂ ਉੱਥੇ ਨਹੀਂ ਸੀ ਹੋਣੀਆਂ ਚਾਹੀਦੀਆਂ ਸੋ ਉਹ ਕਿਦਾਂ ਲੱਥਣਗੀਆਂ ਉਹ ਬਾਅਦ ਦਾ ਮਸਲਾ ਹੈ ਪਰ ਸਾਡਾ ਇਹ ਫਰਜ਼ ਬਣਦਾ ਹੈ ਕਿ ਜਿਹੜੀਆਂ ਅਗਾਹ ਕਿਰਤ ਪੈ ਰਹੀ ਹੈ ਜਿਹੜੀ ਭਾਰਤੀ ਰਾਸ਼ਟਰਵਾਦੀਆਂ ਦੀਆਂ ਫੋਟੋਆਂ ਉਸ ਅਜਾਇਬ ਘਰ ਦੇ ਚ ਲੱਗਣੇ ਸ਼ੁਰੂ ਹੋਣ ਜਾ ਰਹੀਆਂ ਨੇ ਇਹਨਾਂ ਨੂੰ ਇੱਥੇ ਹੀ ਡੱਕ ਲਿਆ ਜਾਵੇ ਤਾਂ ਕਿ ਇਹ ਫਿਰਤ ਅੱਗੇ ਨਾ ਵਧੇ ਉਸ ਦੇ ਨਾਲ ਹੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ ਵੀ ਕੁਝ ਸਵਾਲ ਨੇ ਕਿ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਪਹਿਲਾਂ ਇਸ ਗੱਲ ਦਾ ਜਵਾਬ ਦੇਵੇ ਕਿ ਅੱਜ ਤੱਕ तकरीबन 2 ਸਾਲ ਪਹਿਲਾਂ ਦਾਲ ਖਾਲਸਾ ਦੇ ਬਾਨੀ ਆਗੂ ਸਰਦਾਰ ਗਜਿੰਦਰ ਸਿੰਘ ਉਹਨਾਂ ਦੀ ਅੰਤਿਮ ਅਰਦਾਸ ਗੁਰਦੁਆਰਾ ਸ਼ਹੀਦ ਬਾਬਾ ਗੁਰਬਖਸ਼ ਸਿੰਘ ਅਕਾਲ ਤਖਤ ਸਾਹਿਬ ਦੇ ਨਾਲ ਸੰਬੰਧਤ ਉੱਥੇ ਜਦੋਂ ਹੋਈ ਤੇ ਉਸ ਸਮੇਂ ਦੇ ਅਕਾਲ ਤਖਤ ਸਾਹਿਬ ਦੇ ਜਥੇਦਾਰ ਸਿੰਘ ਸਾਹਿਬ ਗਿਆਨੀ ਰਘਬੀਰ ਸਿੰਘ ਜੀ ਨੇ ਸ਼੍ਰੋਮਣੀ ਕਮੇਟੀ ਦਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਸਾਹਿਬ ਦੀ ਮੌਜੂਦਗੀ ਦੇ ਵਿੱਚ ਸ਼੍ਰੋਮਣੀ ਕਮੇਟੀ ਨੂੰ ਇਹ ਗੱਲ ਕਹੀ ਸੀ ਕਿ ਕੈਨੇਡਾ ਦੀ ਧਰਤੀ ਦੇ ਉੱਤੇ ਹਿੰਦੁਸਤਾਨ ਵੱਲੋਂ ਸ਼ਹੀਦ ਕੀਤੇ ਗਏ ਸ਼ਹੀਦ ਭਾਈ ਹਰਦੀਪ ਸਿੰਘ ਨੱਜਰ ਪਾਕਿਸਤਾਨ ਦੀ ਧਰਤੀ ਦੇ ਉੱਤੇ ਸ਼ਹੀਦ ਕੀਤੇ ਗਏ ਭਾਈ ਪਰਮਜੀਤ ਸਿੰਘ ਪੰਜਵੜ ਔਰ ਆਪਣੀ ਸਾਰੀ ਜ਼ਿੰਦਗੀ ਸੰਘਰਸ਼ ਲਿਖੇ ਲਾਉਣ ਵਾਲੇ ਭਾਈ ਗਜਿੰਦਰ ਸਿੰਘ ਇਹਨਾਂ ਤਿੰਨਾਂ ਦੀਆਂ ਤਸਵੀਰਾਂ ਕੇਂਦਰੀ ਸਿੱਖ ਅਜਾਬ ਘਰ ਵਿੱਚ ਸ਼ਿਸ਼ੋਭਤ ਕੀਤੀਆਂ ਜਾਣ। ਸੋ ਜਿਹੜੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਡਾਕਟਰ ਮਨਮੋਹਨ ਸਿੰਘ ਦੀ ਤਸਵੀਰ ਲਵਾਉਣ ਦੇ ਲਈ ਉਹ ਤਾਵਲੀ ਆਰ ਅੱਗੇ ਵਧਣ ਜਾ ਰਹੀ ਆ ਉਹ ਪਹਿਲਾਂ ਇਸ ਗੱਲ ਦਾ ਜਵਾਬ ਦੇਵੇ ਕਿ ਉਹਨਾਂ ਨੇ ਉਸ ਫੈਸਲੇ ਦਾ ਕੀ ਕੀਤਾ ਜਾਂ ਅੱਜ ਤੱਕ ਉਹ ਹੰਡਿਟ ਕਿਉਂ ਕੀਤਾ ਗਿਆ ਉਹ ਸਾਰਾ ਫੈਸਲਾ ਕਿਉਂ ਨਹੀਂ ਉਹਨਾਂ ਸਿੰਘਾਸੂਰ ਮਿਆਂ ਦੀਆਂ ਤਸਵੀਰਾਂ ਅੱਜ ਤੱਕ ਕੇਂਦਰੀ ਸਿੱਖ ਅਜਾਇਬ ਘਰ ਦੇ ਵਿੱਚ ਸ਼ੋਭਿਤ ਕੀਤੀਆਂ ਗਈਆਂ ਸੋ ਸਾਡਾ ਅਖੀਰੀ ਸਿਰਫ ਆਪਣੀ ਸੰਗਤ ਨੂੰ ਇਹ ਐਲਾਨਾ ਕਿ ਅਸੀਂ ਕਿਸੇ ਪਰਸਨਲੀ ਕਿਸੇ ਬੰਦੇ ਦੇ ਵਿਰੋਧ ਦੇ ਵਿੱਚ ਨਹੀਂ ਪਰ ਕੇਂਦਰੀ ਸਿੱਖ ਅਜਾਇਬ ਘਰ ਸਿੱਖਾਂ ਦੀ ਇੱਕ ਐਸੀ ਜਗ੍ਹਾ ਹੈ ਜਿੱਥੇ ਸਿੱਖ ਹੱਕਾਂ ਦੇ ਲਈ ਯੋਜਨ ਵਾਲੇ ਬੰਦਿਆਂ ਦੀਆਂ ਤਸਵੀਰਾਂ ਲੱਗਦੀਆਂ ਨੇ ਸੋ ਡਾਕਟਰ ਮਨਮੋਹਨ ਸਿੰਘ ਇੱਕ ਚੰਗੇ ਭਾਰਤੀ ਹੋ ਸਕਦੇ ਨੇ ਉਹਨਾਂ ਨੇ ਆਪਣੀ ਸਾਰੀ ਉਮਰ ਜਿਹੜੀ ਆ ਭਾਰਤ ਦੀ ਸੇਵਾ ਦੇ ਵਿੱਚ ਬਤਾਈਆ ਨਾ ਕਿ ਸਿੱਖ ਕੌਮ ਦੀ ਸੇਵਾ ਦੇ ਵਿੱਚ ਸੋ ਉਹਨਾਂ ਦੀ ਜਿਹੜੀ ਤਸਵੀਰ ਹੈ ਉਹ ਕੇਂਦਰੀ ਸਿੱਖ ਅਜਾਬ ਕਰ ਦੇ ਵਿੱਚ ਨਹੀਂ ਲੱਗ ਸਕਦੀ ਸੋ ਇਹ ਨਾ ਗੱਲਾਂ ਤੋਂ ਤੋਂ ਸੰਗਤ ਜਿਹੜੀ ਆ ਉਹ ਜਾਣੋ ਹੋਣੀ ਜ਼ਰੂਰੀ ਸੀ ਤਾਂ ਕਿ ਕੋਈ ਇਹ ਨਾ ਸਮਝੇ ਕਿ ਅਸੀਂ ਜਾਣਬੁੱਝ ਕੇ ਕਿਸੇ ਦੀ ਤਸਵੀਰ ਜਿਹੜੀ ਆ ਉੱਥੇ ਲਾਉਣ ਦੇ ਵਿਰੋਧ ਦੇ ਵਿੱਚ ਸੋ ਡਾਕਟਰ ਮਨਮੋਹਨ ਸਿੰਘ ਨੂੰ ਜਿੱਥੇ ਬਹੁਤ ਸਾਰੀ ਦੁਨੀਆ ਸਤਕਾਰ ਦਿੰਦੀ ਆ ਉਹ ਦਿੰਦੀ ਰਹੇ ਸਾਨੂੰ ਉਹਦੇ ਨਾਲ ਕੋਈ ਲੈਣ ਦੇ ਨਹੀਂ ਇੰਡੀਆ ਦੀ ਬੇਸ਼ੱਕ ਆਪਣੀ ਪਾਰਲੀਮੈਂਟ ਦੇ ਵਿੱਚ ਉਹਨਾਂ ਦੀ ਤਸਵੀਰ ਲਾ ਲਈ ਇਹਨਾਂ ਜਿਆਦਾ ਸਤਿਕਾਰ ਦੇ ਦੇਵੇ ਕਿ ਬੇਸ਼ੱਕ ਸਪੀਕਰ ਦੇ ਪਿੱਛੇ ਉਹਨਾਂ ਦੀ ਫੋਟੋ ਲਾ ਲਵੇ ਸੋ ਸੰਨ ਉਹਦੇ ਵਿੱਚ ਕੋਈ ਇਤਰਾਜ਼ ਨਹੀਂ ਪਰ ਡਾਕਟਰ ਮਨਮੋਹਨ ਸਿੰਘ ਦੀ ਤਸਵੀਰ ਕੇਂਦਰੀ ਸੇਖਾ ਜਬ ਕਰਦੇ ਸ਼ੋਭਤ ਨਹੀਂ ਹੋ ਸਕਦੀ